ਪਹਿਲਾਂ ਜੀ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਫਤਿਹ ਮੈਂ ਜੀ ਦਾਸ ਬਲਖਾ ਸਿੰਘ ਖਾਲਸਾ ਪਿੰਡ ਬਰਾੜ ਅਸੀਂ ਦੀ ਇਹ ਮੇਰੇ ਚਾਚੀ ਜੀ ਨੇ ਤੇ ਇਹਨਾਂ ਦਾ ਕੋਈ ਪੈਸਾ ਦਾ ਲੈਣ ਦੇਣ ਸੀਗਾ ਤੇ ਇਹਨਾਂ ਨੇ ਉਹ ਗਾੜੀਆਂ ਤਿੰਨ ਮਹੀਨੇ ਆਂਦਾ ਉਹਨਾਂ ਨੇ ਇਕਰਾਰ ਕੀਤਾ ਸੀ ਪੈਸੇ ਦੇਣ ਦਾ ਤੇ ਇਹ ਚੌਥੇ ਮਹੀਨੇ ਜਾ ਕੇ ਤੇ ਇਹਨਾਂ ਨੇ ਜਾ ਕੇ ਉਹਨਾਂ ਨੂੰ ਕੋਲ ਪੁੱਛਿਆ ਵੀ ਸਾਨੂੰ ਤੁਹਾਡੇ ਤਿੰਨ ਮਹੀਨੇ ਦਾ ਕਰਾਰ ਲੰਘ ਗਿਆ ਤੇ ਸਾਨੂੰ ਹੁਣ ਪੈਸੇ ਜਿਹੜੇ ਆ ਦਿੱਤੇ ਜਾਣ ਉੜਕਦੀ ਬਾਕੀ ਉਹ ਗਾੜੀਆਂ ਅੱਗੋਂ ਗਾੜੀ ਕਲੋਜ਼ ਕਰਨ ਦੇ ਪਿਆ ਤੇ ਇਹਨਾਂ ਨੂੰ ਉਹਨਾਂ ਕਿਤੇ ਧੱਕਾ ਮੁੱਕੀ ਕੀਤਾ ਤੇ ਫਿਰ ਉਹ ਮੁੰਡਾ ਹੀ ਨਾਲ ਛੋਟਾ ਇਹਨਾਂ ਦਾ ਤੇ ਉਹਨਾਂ ਨੇ ਉਹਨੇ ਫਿਰ ਵੇਖ ਕੇ ਨਹੀਂ ਜਰਿਆ ਗਾ ਮਾਂ ਨੂੰ ਧੱਕੇ ਮਾਰਦੇ ਨੂੰ ਤੇ ਫਿਰ ਉਹ ਵੀ ਗਲ ਪੈ ਗਿਆ ਤੇ ਉਹ ਆਪ ਸਮੇਂ ਦੇ ਵਿੱਚ ਹੋ ਗਿਆ ਇਹਨਾਂ ਦਾ ਹਾਥੋ ਪਾਈ ਹੋ ਗਏ ਆ ਤੇ ਫਿਰ ਉਹ ਜਦੋਂ ਨਿਬੜ ਗਿਆ ਤੇ ਫਿਰ ਉਹਨਾਂ ਨੇ RAMTeer ਤੇ ਚੌਕੀ ਲੱਗਦੀ ਆ ਸਾਨੂੰ ਉਹਦੇ ਵਿੱਚ ਦਰਖਾਸਤ ਦਿੱਤੀ ਆ ਫਿਰ ਮੈਂ ਘਰੇ ਸੀ ਤੇ ਮੇਰੇ ਨਾਲ ਆਣ ਕੇ ਇਹਨਾਂ ਨੇ ਰਸਤਾ ਕੀਤਾ ਕਿ ਬਾਬਾ ਜੀ ਆਹ ਗੱਲ ਹੋ ਗਈ ਹੈ ਤੇ ਸਾਡੇ ਨਾਲ ਜਾਓ ਤੇ ਦਰਖਾਸਤ ਦੀਗੀ ਆਪਾਂ ਵੀ ਉਹਨਾਂ ਦਰਖਾਸਤ ਦਿੱਤੀ ਹੈ ਫਿਰ ਅਸੀਂ ਲੋਪੋ ਕੋਈ ਥਾਣਾ ਗਏ ਆ ਤੇ ਐਸ ਐਚਓ ਸਾਹਿਬ ਨੂੰ ਦਰਖਾਸਤ ਦਿੱਤੀ ਤੇ ਐਸ ਐਚਓ ਸਾਹਿਬ ਨਹੀਂ ਮਿਲੇ ਉੱਥੇ ਮੁੰਸ਼ੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਤੇ ਉਹਨਾਂ ਨੇ ਮਾਰਗ ਉਤਰਾ ਕਰ ਦਿੱਤੀ ਹੀ ਆਰਾਮ ਦਿੱਤਾ ਫਿਰ ਅਹੀਂ RAM TIRTH ਵੀ ਗਏ ਆ ਜਦੋਂ RAM TIRTH ਗਏ ਆ ਤੇ ਫਿਰ ਸਾਨੂੰ ਮਗਰੋਂ ਫੋਨ ਗਿਆ ਕਿ ਤੁਹਾਡੇ ਘਰ ਤੇ ਅਟੈਕ ਕਰ ਦਿੱਤਾ ਗਿਆ ਹਾਂਜੀ ਫਿਰ ਜਦੋਂ ਇਹ ਘਰ ਆਏ ਆ ਤੇ ਘਰ ਆਣ ਕੇ ਵੇਖਿਆ ਤੇ ਸਾਡੀਆਂ ਜਨਾਨੀਆਂ ਨੂੰ ਕਾਫੀ ਉਹਨਾਂ ਨੇ ਮਾਰ ਕਟਾਈ ਕੀਤੀ ਸੀ ਤੇ ਇਹਨਾਂ ਨੇ ਕੋਈ ਗਾਲੀ ਮੰਡੇ ਚੰਗੇ ਜਿਹੜੇ ਭੜੇ ਸ਼ਬਦ ਹੀ ਉਹ ਇਹਨਾਂ ਨੂੰ ਬੋਲੇ ਆ ਉਤਰਾ ਵੀ ਇਹਨਾਂ ਦੇ ਗੁਪਤੰਗਾ ਨੂੰ ਹੱਥ ਲਾਏ ਗਏ ਆ ਕੀ ਕੀ ਆਪਣੇ ਪੈਸੇ ਲੈਣ ਲੱਗੇ ਆ ਵੀ ਮਹਿੰਗੇ ਪੈ ਗਏ ਕਿਉਂਕਿ ਵੇਖੋ ਜੀ ਕਮੇਟੀ ਪਾਈ ਸੀ ਕਮੇਟੀ ਪਾਈ ਸੀ ਉਹ ਗਰੀਬਾਂ ਨੇ ਤ ਦਿਹਾੜੀਆਂ ਲਾ ਲਾ ਕੇ ਔਖੇ ਹੋ ਕੇ ਤਾਰੀ ਉਹ ਜਿਹੜੇ ਗਾੜੀਆਂ ਸ਼ਖਸੀ ਹੀ ਉਹਨਾਂ ਨੇ ਕੋਈ ਪੈਸੇ ਆਪਣੇ ਗਲਤ ਅੰਸ਼ਰਨ ਰਾਹੀਂ ਖਰਚ ਕੀਤੇ ਨੇ ਤੇ ਉਹਦੇ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਆ ਤੇ ਨਾ ਹੀ ਇਹਨਾਂ ਦਾ ਪੈਸੇ ਜੀ 1.7 ਲੱਖ ਰਹੀ ਨਹੀਂ ਪ੍ਰਸ਼ਾਸਨ ਕੋਲੋਂ ਇਹੋ ਕਰਦੇ ਆ ਕਿ ਜਿਹੜੇ ਜਿਨ੍ਹਾਂ ਨੇ ਆਣ ਕੇ ਬਾਅਦ ਦੇ ਵਿੱਚ ਜੋ ਜਨਾਨੀਆਂ ਦੇ ਨਾਲ ਹੱਥਪਾਈ ਕੀਤੀ ਆ ਜਾਂ ਕੋਈ ਇਹਨਾਂ ਨਾਲ ਗਾਲੀ ਗਲੋਚ ਕੀਤਾ ਜਾਂ ਜਿਤਨਾ ਵੀ ਹੈ ਤਾਂ ਉਹਦੇ ਕੋਲੋਂ ਇਹ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ ਕਿ ਇਸ ਚੀਜ਼ ਦਾ ਇਨਸਾਫ ਦਿੱਤਾ ਜਾਵੇ ਜਾਤੀ ਸੂਚਕ ਦੇ ਸ਼ਬਦ ਜਿਹੜੇ ਬੋਲੇ ਗਏ ਨੇ ਉਹ ਉਹਨਾਂ ਦਾ ਇਨਸਾਫ ਹੋਵੇ ਅਧਿਕਾਰ ਹਾਂ ਕਿਥੋਂ ਦੇ ਰਹਿਣ ਵਾਲੇ ਇਹ ਮਾਮਲਾ ਸਾਰਾ ਮਾਮਲਾ ਇਦਾਂ ਹੀ ਪੈਸੇ ਲੈਦਾ ਪੈਸੇ ਤੇਲਦਾ ਜੀ ਤੇ ਕੋਈ ਇਹੋ ਜੀ ਕੋਈ ਗੱਲਬਾਤ ਨਹੀਂ ਹੂ ਤੇ ਪਤਾ ਨਹੀਂ ਲੱਗਾ ਕਿਹੜੇ ਵੇਲੇ ਆਏ ਤੇ ਇਹ ਚਲਗੇ ਬਾਹਰ ਦਰਖਾਸਤ ਦੇਣ ਤੇ ਮਗਰੋਂ ਆਏ ਤੇ ਉਹਨਾਂ ਸਾਨੂੰ ਵੱਧ ਘੱਟ ਬੋਲਿਆ ਹੈਗੇ ਹਟਦਾ ਆ ਜਾਣੇ ਨਾਲ ਸਿਹਤ ਹੂਰ ਵੀ ਲਿਆਉਂਦੇ ਸੀ ਹਾਂਜੀ ਤੇ ਕਮੀਜ਼ ਕਮੋਜ ਪਾੜਿਆ ਸਾਰਾ ਆਨਾ ਹਾਂ ਹਾਂ ਮੈਂ ਕੱਪੜਾ ਗਾੜੀ ਦਿੱਤਾ ਨਾ ਇੱਥੇ ਤੇ ਕਮੀਜ਼ ਵੀ ਪਾੜਿਆ ਜੀ ਹਾਂਜੀ ਹਾਂ ਠੀਕ ਹੈ ਬਹੁਤ ਪੜੀ ਦਿਖਾ ਦਿੱਤੀ ਤੁਸੀਂ ਇਧਰ ਹਾਂਜੀ ਹਾਂਜੀ ਕੋਈ ਕਾਰਵਾਈ ਨਹੀਂ ਨਾ ਕੋਈ ਕਾਰਵਾਈ ਨਹੀਂ ਜਿਉਂ ਹੀ ਅੱਜ ਤੱਕ ਇੱਥੇ ਐਸਐਸਪੀ ਦਫ਼ਤਰ ਪਹੁੰਚੇ ਕੀ ਅਸ਼ਵਾਸ਼ਣ ਲਵਾਇਆ ਕੀ ਪ੍ਰੋਫੈਸਰ ਉਹਨਾਂ ਕਹਾਂ ਵੀ ਮਸਲਾ ਹੱਲ ਹੋਊਗਾ ਤੁਹਾਡਾ ਫੱਗੋ ਹੁਣ ਤੁਸੀਂ